ਸਤਿ ਸ਼੍ਰੀ ਅਕਾਲ ਦੋਸਤੋ, Turban king Pardeep Gehal YouTube channel ਤੇ ਸਵਾਗਤ ਹੈ। ਸੋ ਲੜ ਛੱਡਵੀਂ ਪੱਗ ਦੀ ਵੀਡੀਓ ਲੈ ਕੇ ਆਏ ਹਾਂ। ਸੋ ਸਭ ਤੋਂ ਪਹਿਲਾਂ ਪੂਣੀ ਆ ਜੋ ਇਸ ਤਰੀਕੇ ਨਾਲ ਜੋ ਕਿ ਉੱਪਰੋਂ ਲੜ ਇਕੱਠਾ ਕਰ ਲੈਣਾ। ਇਹ ਪੰਜ ਮੀਟਰ ਸਿੰਗਲ ਪੱਗ ਹੈ ਜੋ ਕਿ ਆਪਾਂ ਵੀਡੀਓ ਦੇ ਵਿੱਚ ਬੰਨ੍ਹਣ ਦੇ ਲਈ ਵਰਤ ਰਹੇ ਹਾਂ। ਸੋ ਵੀਡੀਓ ਸਟਾਰਟ ਹੋਣ ਤੋਂ ਪਹਿਲਾਂ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ। ਔਰ ਨਵੇਂ ਚੈਨਲ ਦਾ ਜੋ ਕਿ ਲਿੰਕ ਆਪਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦਿੱਤਾ ਹੋਇਆ, ਔਰ ਨਵੇਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਜਦੋਂ ਹੀ ਉਸ 'ਤੇ ਇੱਕ ਹਜ਼ਾਰ ਸਬਸਕ੍ਰਾਈਬਰ ਜੋ ਕਿ ਜੁੜ ਜਾਣਗੇ ਤੇ ਲਾਈਵ ਜੋ ਕਿ Turban ਟ੍ਰੇਨਿੰਗ ਦੀ ਕਲਾਸ ਆ ਉਹ ਆਪਾਂ ਹਰੇਕ ਐਤਵਾਰ ਨੂੰ ਲਾਇਆ ਕਰਾਂਗੇ। ਸੋ ਵੀਡੀਓ ਸਟਾਰਟ ਹੋਣ ਤੋਂ ਪਹਿਲਾਂ ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰ ਦਿਓ। ਔਰ ਸਭ ਤੋਂ ਪਹਿਲਾਂ ਲੜ ਆਪਾਂ ਥੋੜ੍ਹਾ ਜਿਹਾ ਛੱਡ ਕੇ ਇਸ ਤਰੀਕੇ ਨਾਲ ਤੁਸੀਂ ਦੇਖੋ ਪੱਗ ਬੰਨਾਂਗੇ। ਸੋ ਥੋੜ੍ਹਾ ਜਿਹਾ ਪੂਣੀ ਨੂੰ ਸੈੱਟ ਕਰਦੇ ਹੋਏ ਆਪਾਂ ਇਕੱਠਾ ਕਰਾਂਗੇ ਔਰ ਐਟੋਮੈਟਿਕਲੀ ਜੋ ਕਿ ਬਾਟ ਆ ਜਿਹੜੇ ਉਹ ਪੈ ਜਾਣਗੇ। ਔਰ ਤੁਸੀਂ ਦੇਖ ਸਕਦੇ ਹੋ ਪਹਿਲਾ ਲੜ ਆਪਾਂ ਕਿਸ ਤਰੀਕੇ ਨਾਲ ਲਗਾਇਆ। ਇਸ ਤੋਂ ਬਾਅਦ ਅਗਲਾ ਲੜ ਵੀ ਇਸੇ ਆਪਾਂ ਤਰੀਕੇ ਦੇ ਨਾਲ ਜੋ ਕਿ ਲਗਾਵਾਂਗੇ। ਇੱਕ ਤੋਂ ਬਾਅਦ ਇੱਕ ਲੜ ਸਾਰੇ ਇੱਕ ਹੀ ਤਰੀਕੇ ਨਾਲ ਲਗਾਵਾਂਗੇ। ਔਰ ਪੱਗ ਦੀ ਸ਼ੇਪ ਆ ਜੋ ਫਰੰਟ ਤੋਂ ਜ਼ਿਆਦਾ ਚੌੜੀ ਨਹੀਂ ਹੋਵੇਗੀ, ਹਲਕਾ ਜਿਹਾ ਆਪਾਂ ਕੱਪੜੇ ਨੂੰ ਇਕੱਠਾ ਕਰਕੇ ਜੋ ਕਿ ਲਗਾ ਦੇਵਾਂਗੇ ਲੜ ਨੂੰ। ਔਰ ਇਸ ਤੋਂ ਇਲਾਵਾ ਜੇਕਰ ਪੱਗ ਬੰਨ੍ਹਦੇ ਟਾਈਮ ਤੁਹਾਨੂੰ ਵੀ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ, ਅਸੀਂ ਜਲਦੀ ਤੋਂ ਜਲਦੀ ਉਸ ਟੌਪਿਕ 'ਤੇ ਜ਼ਰੂਰ ਵੀਡੀਓ ਪਾਵਾਂਗੇ। ਸੋ ਪੱਗ ਦੀ ਸ਼ੇਪ ਆ ਜੋ ਆਟੋਮੈਟਿਕਲੀ ਬਾਹਰ ਨੂੰ ਆ ਜਾਵੇਗੀ ਜਦੋਂ ਕਿ ਤੁਸੀਂ ਜ਼ਿਆਦਾ ਖੋਲ੍ਹ ਕੇ ਲੜ ਨਾ ਲਗਾਓਗੇ। ਔਰ ਤੁਸੀਂ ਦੇਖ ਸਕਦੇ ਹੋ ਔਰ ਬਹੁਤ ਹੀ ਥੋੜ੍ਹੇ ਟਾਈਮ ਦੇ ਵਿੱਚ ਇਹ ਪੱਗ ਆਪਾਂ ਬੰਨ੍ਹ ਸਕਦੇ ਹਾਂ। ਉੱਧਰਲੀ ਸਾਈਡ 'ਤੇ ਵੀ ਜ਼ਿਆਦਾਤਰ ਆਪਾਂ ਜੋ ਕਿ ਵੱਟ ਪਾ ਲਵਾਂਗੇ, ਜੋ ਕਿ ਦੂਸਰੀ ਸਾਈਡ ਜੋ ਕਿ ਸਿਰੇ ਤੱਕ ਵਧੀਆ ਤਰੀਕੇ ਨਾਲ ਵੱਟ ਪੈ ਜਾਣਗੇ। ਔਰ ਪੱਗ ਨੂੰ ਹਲਕਾ ਜਿਹਾ ਬਾਹਰਲੀ ਸਾਈਡ ਨੂੰ ਖਿੱਚਦੇ ਹੋਏ ਆਪਾਂ ਉੱਥੇ ਜਗ੍ਹਾ ਬਣਾ ਲਵਾਂਗੇ ਕਿ ਬਾਅਦ ਦੇ ਵਿੱਚ ਜੋ ਕਿ ਆਪਾਂ ਲਾਸਟ ਲੜ ਵੀ ਅੰਦਰਲੀ ਸਾਈਡ ਹੀ ਦੱਬਣਾ ਗਾ, ਉਹ ਵਧੀਆ ਤਰੀਕੇ ਨਾਲ ਲੱਗ ਜਾਵੇਗਾ। ਸੋ ਲਾਸਟ ਲੜ ਇੱਧਰਲੀ ਸਾਈਡ ਤੋਂ ਵੀ ਹਲਕੇ ਹਲਕੇ ਵਲ ਰੱਖਾਂਗੇ ਔਰ ਸਿੱਧੇ ਦਾ ਸਿੱਧਾ ਹੀ ਲੜ ਲਗਾ ਕੇ। ਔਰ ਫਰੰਟ ਤੋਂ ਤੁਸੀਂ ਦੇਖ ਸਕਦੇ ਹੋ ਜ਼ਿਆਦਾ ਪੱਗ ਦੀ ਜੋ ਕਿ ਨੋਕ ਆ ਉਹ ਨਹੀਂ ਹੈਗੀ, ਇੱਕ ਰਫ ਸਟਾਈਲ ਜੋ ਕਿ ਆਪਾਂ ਕਹਿ ਸਕਦੇ ਹਾਂ ਇਹਨੂੰ, ਫਰੀ ਸਟਾਈਲ, ਬਿਲਕੁਲ ਚਾਰੇ ਪਾਸੇ ਵੱਟ ਔਰ ਸਿੰਪਲ ਜਿਹੀ ਪੱਗ ਵਧੀਆ ਤਰੀਕੇ ਨਾਲ ਆਪਾਂ ਤੁਸੀਂ ਦੇਖ ਸਕਦੇ ਹੋ ਥੋੜ੍ਹੇ ਟਾਈਮ ਦੇ ਵਿੱਚ ਬੰਨ੍ਹ ਚੁੱਕੇ ਹਾਂ। ਲਾਸਟ ਲੜ ਸਿੱਧੇ ਦਾ ਸਿੱਧਾ ਆਪਾਂ ਉਸੇ ਹੀ ਲੋਟ ਆਪਾਂ ਬਿਲਕੁਲ ਸਿੱਧਾ ਜੋ ਕਿ ਲਗਾ ਦੇਵਾਂਗੇ। ਪੱਗ ਤੁਸੀਂ ਦੇਖ ਸਕਦੇ ਹੋ ਇਸ ਟਾਈਮ ਬੰਨ੍ਹੀ ਜਾ ਚੁੱਕੀ ਹੈ। ਜੋ ਕਿ ਆਪਾਂ ਸਿਰ ਢੱਕਣਾ, ਉਹ ਜੋ ਸਭ ਤੋਂ ਥੱਲੇ ਲੜ ਆਪਾਂ ਛੱਡਿਆ ਗਾ ਸਭ ਤੋਂ ਪਹਿਲਾਂ, ਉਸ ਲੜ ਨੂੰ ਖਿੱਚ ਕੇ ਆਪਾਂ ਹਲਕਾ ਜਿਹਾ ਜੋ ਕਿ ਸਿਰ ਨੂੰ ਕਵਰ ਕਰਾਂਗੇ, ਤੁਸੀਂ ਦੇਖ ਸਕਦੇ ਹੋ। ਔਰ ਆਪਾਂ ਪ੍ਰੋਪਰ ਜੋ ਕਿ ਆਪਾਂ ਲੜ ਨੂੰ ਨਹੀਂ ਜ਼ਿਆਦਾਤਰ ਖਿੱਚਣਾ ਔਰ ਹਲਕਾ ਹਲਕਾ ਦੱਬਦੇ ਹੋਏ ਜੋ ਕਿ ਪੱਗ ਦੀ ਸ਼ੇਪ ਆ ਤੁਸੀਂ ਦੇਖ ਸਕਦੇ ਹੋ। ਔਰ ਇਸ ਤਰੀਕੇ ਨਾਲ ਆਪਾਂ ਲੜ ਉੱਪਰ ਵੀ ਟੰਗ ਸਕਦੇ ਹਾਂ ਔਰ ਥੱਲੇ ਵੀ ਖੁੱਲ੍ਹਾ ਛੱਡ ਸਕਦੇ ਹਾਂ।